ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੱਖ-ਵੱਖ ਸੜਕਾਂ ਦਾ ਰੱਖਿਆ ਨੀਂਹ ਪੱਥਰ। ਕਰੀਬ ਤਿੰਨ ਕਰੋੜ ਛੱਤੀ ਲੱਖ ਰੁਪਏ ਦੀ ਲਾਗਤ ਨਾਲ ਦਸ ਕਿਲੋਮੀਟਰ ਸੜਕ ਦਾ ਕੀਤਾ ਗਿਆ ਨਿਰਮਾਣ। ਪਿਛਲੇ ਵੀਹ ਸਾਲਾਂ ਵਿੱਚੋਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਨਹੀਂ ਹੋਇਆ ਸੀ ਵਿਕਾਸ। ਆਉਣ ਜਾਣ ਦੇ ਰਾਸਤਿਆਂ ਦੀ ਹਾਲਤ ਖਸਤਾ ਹੋਣ ਦੇ ਕਾਰਨ ਲੋਕਾਂ ਨੇ ਇਹਨਾਂ ਰਾਸਤਿਆਂ ਉੱਪਰ ਆਉਣਾ ਜਾਣਾ ਬੰਦ ਕਰ ਦਿੱਤਾ ਸੀ।
ਅ, ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਅ, ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਾਤਾਰ ਅ, ਸੜਕਾਂ ਦੇ ਅ, ਜਿਹੜੇ ਜਾਲ ਨੇ ਉਹ ਵਿਛਾਉਣ ਦੇ ਲਈ ਕੰਮ ਕੀਤੇ ਜਾ ਰਹੇ ਆ। ਸੋ ਮੈਂ ਸਭ ਤੋਂ ਪਹਿਲੋਂ ਅੱਜ ਇਲਾਕਾ ਨਿਵਾਸੀਆਂ ਨੂੰ ਇਹ ਮੁਬਾਰਕ ਦਿੰਦਾ ਕਿ ਅੱਜ ਅ, ਨਰੰਗਪੁਰ ਤੋਂ ਲੈ ਕੇ ਗੁੱਜਰਾਂ ਲਾੜੀ, ਅ, ਸਿੰਬਲੀ ਔਰ ਅਪ ਟੂ ਨੌਸ਼ਹਿਰਾ ਜਿਹੜੀ ਸੜਕ ਹੈ ਨੌਂ ਪੁਆਇੰਟ ਛਿਆਹਠ ਕਿਲੋਮੀਟਰ, ਜਿਹੜੀ ਲਗਭਗ ਅ, ਜਿਹੜੀ ਉਹ ਪੌਣੇ ਦਸ ਕਿਲੋਮੀਟਰ ਜਿਹੜੀ ਇਹ ਸੜਕ ਹੈ, ਉਹਦਾ ਅੱਜ ਉਦਘਾਟਨ ਕੀਤਾ। ਸੋ ਮੇਰੇ ਨਾਲ ਅ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਨੋਹਰ ਸਿੰਘ ਠਾਕਰ ਜੀ ਔਰ ਲਾਗਲੇ ਪਿੰਡਾਂ ਦੇ ਵੱਖ-ਵੱਖ ਸਰਪੰਚ ਸਾਹਿਬਾਨ, ਸਰਪੰਚ ਨਰੰਗਪੁਰ ਖਾਸ ਕਰਕੇ ਜਿਨ੍ਹਾਂ ਦੇ ਅ, ਪਿੰਡ ਚੋਂ ਇਹ ਸੜਕ ਨਿਕਲਣੀ ਆ। ਸੋ ਜੋ ਪਿੰਡਾਂ ਦੇ ਲੋਕਾਂ ਤੋਂ ਸੁਣਿਆ ਉਹ ਇਹ ਆ ਕਿ ਇਹ ਅਠਾਰਾਂ ਵੀਹ ਸਾਲ ਪਹਿਲੋਂ ਇਹ ਰੋਡ ਬਣਿਆ ਸੀਗਾ। ਸੋ ਇਸ ਰੋਡ ਦੀ ਇੰਨੀ ਮਾੜੀ ਹਾਲਤ ਹੈ ਕਿ ਲੋਕਾਂ ਨੇ ਇੱਥੋਂ ਗੁਜ਼ਰਨਾ ਬੰਦ ਕਰ ਦਿੱਤਾ ਸੀਗਾ। ਪਰ ਮੈਂ ਸ਼ੁਕਰੀਆ ਅਦਾ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅ, ਸਾਨੂੰ ਸੜਕਾਂ ਬਣਾਉਣ ਦੇ ਲਈ ਕਰੋੜਾਂ ਕਰੋੜਾਂ ਰੁਪਈਏ ਦਿੱਤੇ ਆ। ਸੋ ਇਸ ਸੜਕ ਦੇ ਉੱਤੇ ਤਿੰਨ ਕਰੋੜ ਛੱਤੀ ਲੱਖ ਰੁਪਇਆ ਜਿਹੜਾ ਉਹ ਉਹਦੀ ਲਾਗਤ ਆਣੀ ਆ। ਸੋ ਮੈਂ ਹਮੇਸ਼ਾ ਦੀ ਤਰ੍ਹਾਂ ਇਹੀ ਗੱਲ ਕਵਾਂਗਾ ਜਿਸ ਵੀ ਠੇਕੇਦਾਰ ਨੂੰ ਇਹ ਕੰਮ ਮਿਲਿਆ ਕਿ ਇਸ ਤਿੰਨ ਕਰੋੜ ਛੱਤੀ ਲੱਖ ਦੇ ਵਿੱਚੋਂ ਇੱਕ ਇੱਕ ਪਾਈ ਜਿਹੜੀ ਆ ਉਹ ਇਸ ਸੜਕ ਤੇ ਲੱਗਣੀ ਚਾਹੀਦੀ ਆ ਔਰ ਸੜਕ ਚੰਗੀ ਬਣੇ। ਇਹਦੇ ਲਈ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਖਿਆਲ ਰੱਖਣ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਦੇ ਅ, ਅ, ਲਈ ਪ੍ਰਾਪਰ ਉਹ ਲੱਗੇ। ਸੋ ਮੈਨੂੰ ਅੱਜ ਇਹ ਅ, ਸੜਕ ਦਾ ਅ, ਨੀਂਹ ਪੱਥਰ ਰੱਖਣ ਦਾ ਮੌਕਾ ਮਿਲਿਆ। ਸੋ ਜਿੱਥੇ ਸਮੁੱਚੇ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕ ਹੈ ਤੇ ਨਾਲ ਦੀ ਨਾਲ ਮੈਂ ਇਸ ਗੱਲ ਦਾ ਅ, ਤਾਇਦ ਵੀ ਕਰਦਾ ਅ, ਸਾਰੇ ਕਰਮਚਾਰੀਆਂ ਨੂੰ ਅ, ਜਿਨ੍ਹਾਂ ਨੇ ਅ, ਇੱਥੇ ਕੰਮ ਲੈਣਾ ਠੇਕੇਦਾਰ ਕੋਲ, ਕਿ ਬਿਲਕੁਲ ਕੁਆਲਿਟੀ ਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਇਹ ਵਧੀਆ ਰੋਡ, ਸ਼ਾਨਦਾਰ ਰੋਡ ਜਿਹੜਾ ਅ, ਜਲਦੀ ਬਣਾ ਕੇ ਲੋਕਾਂ ਨੂੰ ਜਿਹੜਾ ਸਪੁਰਦ ਕਰੀਏ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਫਿਰ ਮੇਰੇ ਵੱਲੋਂ ਮੁਬਾਰਕ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੱਖ-ਵੱਖ ਸੜਕਾਂ ਦਾ ਰੱਖਿਆ ਨੀਂਹ ਪੱਥਰ। ਕਰੀਬ ਤਿੰਨ ਕਰੋੜ ਛੱਤੀ ਲੱਖ ਰੁਪਏ ਦੀ ਲਾਗਤ ਨਾਲ ਦਸ ਕਿਲੋਮੀਟਰ ਸੜਕ ਦਾ ਕੀਤਾ ਗਿਆ ਨਿਰਮਾਣ। ਪਿਛਲੇ ਵੀਹ ਸਾਲਾਂ ਵਿੱਚੋਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਨਹੀਂ ਹੋਇਆ ਸੀ ਵਿਕਾਸ। ਆਉਣ ਜਾਣ ਦੇ ਰਾਸਤਿਆਂ ਦੀ ਹਾਲਤ ਖਸਤਾ ਹੋਣ ਦੇ ਕਾਰਨ ਲੋਕਾਂ ਨੇ ਇਹਨਾਂ ਰਾਸਤਿਆਂ ਉੱਪਰ ਆਉਣਾ ਜਾਣਾ ਬੰਦ ਕਰ ਦਿੱਤਾ ਸੀ।
ਅ, ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਅ, ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਾਤਾਰ ਅ, ਸੜਕਾਂ ਦੇ ਅ, ਜਿਹੜੇ ਜਾਲ ਨੇ ਉਹ ਵਿਛਾਉਣ ਦੇ ਲਈ ਕੰਮ ਕੀਤੇ ਜਾ ਰਹੇ ਆ। ਸੋ ਮੈਂ ਸਭ ਤੋਂ ਪਹਿਲਾਂ ਅੱਜ ਇਲਾਕਾ ਨਿਵਾਸੀਆਂ ਨੂੰ ਇਹ ਮੁਬਾਰਕ ਦਿੰਦਾ ਕਿ ਅੱਜ ਅ, ਨਰੰਗਪੁਰ ਤੋਂ ਲੈ ਕੇ ਗੁੱਜਰਾਂ ਲਾੜੀ, ਅ, ਸਿੰਬਲੀ ਔਰ ਅਪ ਟੂ ਨੌਸ਼ਹਿਰਾ ਜਿਹੜੀ ਸੜਕ ਹੈ ਨੌਂ ਪੁਆਇੰਟ ਛਿਆਹਠ ਕਿਲੋਮੀਟਰ, ਜਿਹੜੀ ਲਗਭਗ ਅ, ਜਿਹੜੀ ਉਹ ਪੌਣੇ ਦਸ ਕਿਲੋਮੀਟਰ ਜਿਹੜੀ ਇਹ ਸੜਕ ਹੈ, ਉਹਦਾ ਅੱਜ ਉਦਘਾਟਨ ਕੀਤਾ। ਸੋ ਮੇਰੇ ਨਾਲ ਅ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਨੋਹਰ ਸਿੰਘ ਠਾਕਰ ਜੀ ਔਰ ਲਾਗਲੇ ਪਿੰਡਾਂ ਦੇ ਵੱਖ-ਵੱਖ ਸਰਪੰਚ ਸਾਹਿਬਾਨ, ਸਰਪੰਚ ਨਰੰਗਪੁਰ ਖਾਸ ਕਰਕੇ ਜਿਨ੍ਹਾਂ ਦੇ ਅ, ਪਿੰਡ ਚੋਂ ਇਹ ਸੜਕ ਨਿਕਲਣੀ ਆ। ਸੋ ਜੋ ਪਿੰਡਾਂ ਦੇ ਲੋਕਾਂ ਤੋਂ ਸੁਣਿਆ ਉਹ ਇਹ ਆ ਕਿ ਇਹ ਅਠਾਰਾਂ ਵੀਹ ਸਾਲ ਪਹਿਲੋਂ ਇਹ ਰੋਡ ਬਣਿਆ ਸੀਗਾ। ਸੋ ਇਸ ਰੋਡ ਦੀ ਇੰਨੀ ਮਾੜੀ ਹਾਲਤ ਹੈ ਕਿ ਲੋਕਾਂ ਨੇ ਇੱਥੋਂ ਗੁਜ਼ਰਨਾ ਬੰਦ ਕਰ ਦਿੱਤਾ ਸੀਗਾ। ਪਰ ਮੈਂ ਸ਼ੁਕਰੀਆ ਅਦਾ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅ, ਸਾਨੂੰ ਸੜਕਾਂ ਬਣਾਉਣ ਦੇ ਲਈ ਕਰੋੜਾਂ ਕਰੋੜਾਂ ਰੁਪਈਏ ਦਿੱਤੇ ਆ। ਸੋ ਇਸ ਸੜਕ ਦੇ ਉੱਤੇ ਤਿੰਨ ਕਰੋੜ ਛੱਤੀ ਲੱਖ ਰੁਪਇਆ ਜਿਹੜਾ ਉਹ ਉਹਦੀ ਲਾਗਤ ਆਣੀ ਆ। ਸੋ ਮੈਂ ਹਮੇਸ਼ਾ ਦੀ ਤਰ੍ਹਾਂ ਇਹੀ ਗੱਲ ਕਵਾਂਗਾ ਜਿਸ ਵੀ ਠੇਕੇਦਾਰ ਨੂੰ ਇਹ ਕੰਮ ਮਿਲਿਆ ਕਿ ਇਸ ਤਿੰਨ ਕਰੋੜ ਛੱਤੀ ਲੱਖ ਦੇ ਵਿੱਚੋਂ ਇੱਕ ਇੱਕ ਪਾਈ ਜਿਹੜੀ ਆ ਉਹ ਇਸ ਸੜਕ ਤੇ ਲੱਗਣੀ ਚਾਹੀਦੀ ਆ ਔਰ ਸੜਕ ਚੰਗੀ ਬਣੇ। ਇਹਦੇ ਲਈ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਖਿਆਲ ਰੱਖਣ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਦੇ ਅ, ਅ, ਲਈ ਪ੍ਰਾਪਰ ਉਹ ਲੱਗੇ। ਸੋ ਮੈਨੂੰ ਅੱਜ ਇਹ ਅ, ਸੜਕ ਦਾ ਅ, ਨੀਂਹ ਪੱਥਰ ਰੱਖਣ ਦਾ ਮੌਕਾ ਮਿਲਿਆ। ਸੋ ਜਿੱਥੇ ਸਮੁੱਚੇ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕ ਹੈ ਤੇ ਨਾਲ ਦੀ ਨਾਲ ਮੈਂ ਇਸ ਗੱਲ ਦਾ ਅ, ਤਾਇਦ ਵੀ ਕਰਦਾ ਅ, ਸਾਰੇ ਕਰਮਚਾਰੀਆਂ ਨੂੰ ਅ, ਜਿਨ੍ਹਾਂ ਨੇ ਅ, ਇੱਥੇ ਕੰਮ ਲੈਣਾ ਠੇਕੇਦਾਰ ਕੋਲ, ਕਿ ਬਿਲਕੁਲ ਕੁਆਲਿਟੀ ਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਇਹ ਵਧੀਆ ਰੋਡ, ਸ਼ਾਨਦਾਰ ਰੋਡ ਜਿਹੜਾ ਅ, ਜਲਦੀ ਬਣਾ ਕੇ ਲੋਕਾਂ ਨੂੰ ਜਿਹੜਾ ਸਪੁਰਦ ਕਰੀਏ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਫਿਰ ਮੇਰੇ ਵੱਲੋਂ ਮੁਬਾਰਕ।